ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਜੋ ਘਰੜਾ ਕੈਮੀਕਲ ਦਾ ਪ੍ਰੋਡਕਟ ਹੈ ਨੇਤਾ ਜੀ, ਇਹ ਤੁਸੀਂ ਦੇਖ ਸਕਦੇ ਹੋ। ਇਸ ਪ੍ਰੋਡਕਟ ਬਾਰੇ ਆਪਾਂ ਦੋ ਚਾਰ ਗੱਲਾਂ ਆਪਸ ਵਿੱਚ ਸਾਂਝੀਆਂ ਕਰਦੇ ਹਾਂ, ਜਿਹੜੀਆਂ ਤੇ ਬਹੁਤ ਗੌਰ ਦੇਣ ਵਾਲੀ ਗੱਲ ਹੈ। ਤਾਂ ਜੋ ਜਿਹੜੇ ਇਸ ਪ੍ਰੋਡਕਟ ਦੀ ਖਾਸੀਅਤ ਆ ਵੀ ਜੋ ਇਹ ਕਿਸ ਤਰੀਕੇ ਨਾਲ ਕੰਮ ਕਰਦਾ ਜਾਂ ਜੋ ਵੀ ਹੋਰ ਇਹਦੇ ਕਿਸਾਨ ਨੂੰ ਫਾਇਦੇ ਆ, ਉਹਦੇ ਸੰਬੰਧ 'ਚ ਗੱਲ ਕਰਦੇ ਹਾਂ ਆਪਾਂ। ਆਹ ਤੁਸੀਂ ਦੇਖ ਸਕਦੇ ਹੋ ਜੀ, ਇਹ ਤਕਰੀਬਨ ਜਿਹੜੀ ਕਣਕ ਆ ਇਹ 70 ਦਿਨਾਂ ਦੀ ਲਗਭਗ ਕਣਕ ਆ ਗਈ ਜੀ। ਜਿਹੜੀ ਤੁਸੀਂ ਆਹ ਦੇਖ ਰਹੇ ਹੋ ਇਹ 65 ਦਿਨਾਂ ਦੇ ਲਗਭਗ। ਹੁਣ ਤੁਸੀਂ ਇਹਦੇ 'ਚ ਫਰਕ ਦੇਖ ਰਹੇ ਹੋ ਵੀ ਕੀ ਫਰਕ ਆ ਤੁਹਾਨੂੰ ਨਜ਼ਰ ਆ ਰਿਹਾ ਹੁਣ। ਇਸ ਕਣਕ ਦੇ ਵਿੱਚ ਜਿਹੜੀ ਨੇਤਾ ਜੀ ਦਵਾਈ ਆ ਇਹਦੀ ਵਰਤੋਂ ਨਹੀਂ ਹੋਈ। ਇਹਦੀਆਂ ਜੜ੍ਹਾਂ 'ਤੇ ਧਿਆਨ ਦੇਣਾ ਤੁਸੀਂ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਵੀ ਕੀ ਕਾਰਨ ਆ ਜਿਹੜਾ ਕਣਕ ਦਾ ਇਹ ਨਦੀਨ ਨਾਸ਼ਕ ਹੋਣ ਦੇ ਨਾਲ ਫੁਟਾਰਾ ਵੀ ਕਰਾਉਂਦੀ ਆ, ਉਹਦੀ ਵਜ੍ਹਾ ਇਹ ਆ। ਦੇਖ ਸਕਦੇ ਹੋ ਤੁਸੀਂ ਜੜ੍ਹਾਂ ਦਾ ਜਿਹੜਾ ਵਿਕਾਸ ਹੋਣਾ ਅਤੇ ਪੌਦੇ ਨੇ ਖੁਰਾਕ ਨੂੰ ਤੇਜ਼ੀ ਨਾਲ ਲੈਣਾ, ਉਸ ਦੀ ਵਜ੍ਹਾ ਇਹ ਹੈ। ਜਿਹੜਾ ਇਹ ਜੜ੍ਹਾਂ ਦਾ ਵਿਕਾਸ ਕਿਵੇਂ ਕਰਾਉਂਦੀ ਹੈ ਨੇਤਾ ਜੀ, ਜਦੋਂ ਅਸੀਂ ਇਹਦਾ ਛਿੜਕਾਅ ਕਰਦੇ ਹਾਂ, ਜਿਹੜੀ ਇਹ ਮੇਨ ਪੱਤੀ ਨੂੰ ਘੁਮਾ ਦਿੰਦੀ ਆ, ਪੌਦਾ ਜਿਹੜਾ ਦੋਨੇ ਪਾਸੇ ਫੈਲ ਜਾਂਦਾ। ਜਦੋਂ ਉੱਪਰੋਂ ਘੁੱਕਦਾ ਉਹ ਪੱਤਾ, ਉਸ ਦੀ ਵਜ੍ਹਾ ਨਾਲ ਇਹ ਜੜ੍ਹਾਂ ਦਾ ਵਿਕਾਸ ਧਰਤੀ ਦੇ ਅੰਦਰ ਡੂੰਘਾ ਚਲਾ ਜਾਂਦਾ, ਜਿਹਦੇ ਨਾਲ ਪੌਦਾ ਖੁਰਾਕ ਦੀ ਸ਼ਮਤਾ ਵਧਾ ਲੈਂਦਾ ਅਤੇ ਤਕਰੀਬਨ ਪੌਦੇ ਦੇ ਵਿੱਚ ਜਿਹੜਾ ਰੰਗਤ ਹੈ ਪੌਦੇ ਦੀ ਅਲੱਗ ਹੋ ਜਾਂਦੀ ਹੈ। ਬਸ ਉਹੀ ਵਜ੍ਹਾ ਜਿਹਦੇ ਨਾਲ ਇਹ ਫਟਾਰਾ ਕਰਦਾ। ਤੁਸੀਂ ਦੇਖ ਸਕਦੇ ਹੋ ਇਸ ਉੱਪਰ ਨੇਤਾ ਜੀ ਨਹੀਂ ਹੋਈ, ਇਸ ਉੱਪਰ ਨੇਤਾ ਜੀ ਦਾ ਛਿੜਕਾਅ ਹੋਇਆ ਹੈ, ਕਿਉਂਕਿ ਇਹ ਨਦੀਨ ਵੀ 16 ਤਰ੍ਹਾਂ ਦੇ ਜਿਹੜੇ ਨਦੀਨ ਆ ਚੌੜੀ ਪੱਤੀ ਦੇ, ਉਹਨਾਂ ਨੂੰ ਇਹ ਕੰਟਰੋਲ ਕਰਦਾ ਹੈ। ਕੁਛ ਨਦੀਨ ਆ ਜਿਹੜੇ 2-3 ਦਿਨਾਂ ਦੇ ਵਿੱਚ ਖਤਮ ਹੋ ਜਾਂਦੇ ਆ, ਕੁਝ ਨਦੀਨ ਆ ਜਿਹੜੇ ਥੋੜ੍ਹਾ ਟਾਈਮ ਲੰਮਾ ਲੈਂਦੇ ਆ, ਜੋ ਮਤਲਬ 15-20 ਦਿਨ ਵੀ ਲੈ ਜਾਂਦੇ ਆ, ਉਹ ਖਤਮ ਹੋ ਜਾਂਦੇ ਆ ਤਕਰੀਬਨ। ਇਸ ਤੋਂ ਬਾਅਦ ਜਿਹੜੀ ਇੱਕ ਜ਼ਰੂਰੀ ਗੱਲ ਹੋਰ ਆ ਜੀ, ਉਹ ਆਪਾਂ ਕਰਦੇ ਹਾਂ ਵੀ ਜਦੋਂ ਨੇਤਾ ਜੀ ਦੀ ਸਪਰੇਅ ਹੋ ਗਈ, ਉਸ ਤੋਂ ਬਾਅਦ ਨਾਈਟ੍ਰੋਜਨ ਦੀ ਵਰਤੋਂ ਯੂਰੀਆ ਦੀ ਆਪਾਂ ਨਹੀਂ ਕਰਨੀ, ਕਿਉਂਕਿ ਜਿਹੜੇ ਪੌਦੇ ਆ ਤੁਹਾਨੂੰ ਦਿਖਾ ਰਿਹਾ ਮੈਂ, ਆਹ ਤੁਸੀਂ ਕਣਕ ਨੂੰ ਦੇਖ ਸਕਦੇ ਹੋ। ਇਸ ਕਣਕ ਦੇ ਵਿੱਚ ਲਵਾਪਣ ਇੰਨਾ ਆ ਜਾਂਦਾ ਜਿਵੇਂ ਵੀ ਮਤਲਬ ਜਮੀ ਹੁੰਦੀ ਆ, ਇਸ ਤਰ੍ਹਾਂ ਇਹ ਦੇਖ ਸਕਦੇ ਹੋ ਤੁਸੀਂ। ਇਹ ਕਾਰਨ ਉਹੀ ਹੈ ਜੋ ਤੁਹਾਨੂੰ ਮੈਂ ਦੱਸਿਆ ਵੀ ਜਿਹੜਾ ਜੜ੍ਹਾਂ ਦਾ ਵਿਕਾਸ ਹੋਣਾ, ਜ਼ਮੀਨ ਦੇ ਅੰਦਰ ਡੂੰਘਾ ਚਲੀਆਂ ਜਾਣੀਆਂ, ਪੌਦਾ ਖੁਰਾਕ ਸਾਰੇ ਤੱਤਾਂ ਨੂੰ ਖਿੱਚ ਕੇ ਪੌਦੇ ਨੂੰ ਦੇ ਦਿੰਦਾ। ਉਸ ਨਾਲ ਜਿਹੜੇ ਪੌਦੇ ਵਿੱਚ ਨਾਈਟ੍ਰੋਜਨ ਦੀ ਮਾਤਰਾ ਵੀ ਵੱਧ ਜਾਂਦੀ ਹੈ, ਜਿਹੜੇ ਹੋਰ ਤੱਤ ਆ ਸਾਰੇ ਪੂਰੇ ਹੋਣ ਕਾਰਨ ਧਰਤੀ 'ਤੇ ਤੁਸੀਂ ਦੇਖ ਸਕਦੇ ਹੋ ਇਹ ਕਣਕ ਤੁਹਾਨੂੰ ਐਂ ਲੱਗੂਗੀ ਜਿਸ ਤਰ੍ਹਾਂ ਵੀ ਜਮੀ ਹੁੰਦੀ ਆ।
ਸੋ ਇੰਨਾ ਕਹਿੰਦੇ ਹੋਏ ਕਿਸਾਨ ਵੀਰਾਂ ਨੂੰ ਦੱਸਦੇ ਹਾਂ ਕਿ ਭਾਈ ਇਸ ਗੱਲਾਂ 'ਤੇ ਜ਼ਰੂਰ ਗੌਰ ਕਰਨੀ ਹੈ। ਜੋ ਗੱਲ ਕਹੀ ਹੈ ਵੀ ਨਾਈਟ੍ਰੋਜਨ ਦੀ ਵਰਤੋਂ ਵੀ ਘੱਟ ਕਰਨੀ ਹੈ ਜਿੱਥੇ ਨੇਤਾ ਜੀ ਦੀ ਸਪਰੇਅ ਹੋਈ ਹੈ। ਧੰਨਵਾਦ।